ਇਹ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ 1 ਮਾਰਚ ਤੋਂ ਪੰਜਾਬ ਸਰਕਾਰ ਵੱਲੋਂ ਆਰੰਭਿਆ ਗਿਆ ਸੀ ਸਾਰੇ ਪੰਜਾਬ ਦੇ ਵਿੱਚ ਸੋ ਹੈੱਡਕੁਆਰਟਰ ਤੋਂ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਨੂੰ ਸੁਪਰਵਾਈਜ਼ਨ ਵਾਸਤੇ ਡਿਪਲੋਏਟ ਕੀਤਾ ਗਿਆ ਸੋ ਇਹ ਬੜਾ ਜਿਹੜਾ ਅਜਿਹਾ ਆਪਰੇਸ਼ਨ ਹੈ ਇਹ ਐਸਐਸਪੀ ਮਜੀਠਾ ਤੇ ਡੀਆਈਐਸ ਆਪਾਰਡ ਨਹੀਂ ਦੀ ਇਕਾਈ ਦੇ ਵਿੱਚ ਚੱਲ ਰਿਹਾ ਸਵੇਰ ਤੋਂ ਕੱਲ ਜਨਿਆਲਾ ਏਰੀਆਜ਼ ਕੀਤਾ ਸੀ ਉਸ ਤੋਂ ਬਾਅਦ ਕਰੰਡੇ ਦੇ ਏਰੀਆ ਚ ਵੀ ਕੀਤਾ ਸੋ ਅੱਜ ਇਹ ਢੀਂਗਰਾ ਕਲੋਨੀ ਜਿਹੜੀ 28 ਸਬ ਡਵੀਜ਼ਨ ਦੀ ਅੰਮ੍ਰਿਤਸਰ ਸ਼ਹਿਰ ਦੇ ਨਾਲ ਲੱਗਦੀ ਆ ਸੋ ਇੱਥੇ ਜਿਹੜੇ ਕੁਝ ਸ਼ੱਕੀ ਬੰਦੇ ਸੀ ਉਹਨਾਂ ਦੇ ਖਰਾਏ ਸਰਚ ਕੀਤੀ ਗਈ ਆ ਸੋ ਪਿਛਲੇ 1 ਅਗਸਤ ਤੋਂ ਹੁਣ ਤੱਕ ਜਿਹੜੀ ਮੀਠਾ ਪੁਲਿਸ ਵੱਲੋਂ 14 ਜਿਹੜੇ ਅਗਸਤ ਦੇ ਵਿੱਚ ਇਹਨਾਂ ਨੇ 69 ਐਨਡੀਪੀਐਸ ਦੇ ਕੇਸ ਰਜਿਸਟਰ ਕੀਤੇ ਆ ਔਰ 141 ਬੰਦੇ ਅਰੈਸਟ ਕੀਤੇ ਹਨ। ਔਰ 8.5 ਕਿਲੋ ਹਿਰੋਇਨ ਰਿਕਵਰ ਕੀਤੀ ਹੈ। ਕੱਲ ਦਾ ਜਿਹੜਾ ਆਪਰੇਸ਼ਨ ਡੀਆਈ ਸਾਹਿਬ ਦੀ ਅਗਵਾਈ ਦੇ ਵਿੱਚ ਜਨੈਲੀ ਏਰੀਆ 'ਚ ਕੀਤਾ ਗਿਆ ਸੀ ਤੇ ਕੁਝ ਕਰਿੰਡੇ ਦੇ ਏਰੀਆ 'ਚ ਐਸਐਸਪੀ ਸਾਹਿਬ ਨੇ ਕੀਤਾ ਸੀ। ਸੋ ਉਹਦੇ 'ਚ 14 ਕੇਸ ਰਜਿਸਟਰ ਹੋਏ ਨੇ ਰਜਿਸਟਰ ਤੇ 25 ਬੰਦੇ ਅਰੈਸਟ ਕੀਤੇ ਨੇ। 72 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ ਰਿਕਵਰ ਕੀਤੀ ਨੇ ਕੱਲ ਵਾਲੇ ਆਪਰੇਸ਼ਨ 'ਚ। ਸੋ 1500 ਨਸ਼ੀਲੀ ਗੋਲੀ ਉਹ ਰਿਕਵਰ ਕੀਤੀ ਹੈ ਸੋ ਅੱਜ ਦਾ ਆਪਰੇਸ਼ਨ ਜਿਹੜਾ ਚੱਲ ਰਿਹਾ ਹੈ ਇਹਦੇ ਬਾਰੇ ਜੋ ਸ਼ਾਮ ਤੱਕ ਦੀ ਰਿਕਵਰੀ ਹੋਏਗੀ ਉਹਦੀ ਐਸਐਸਪੀ ਅਫੀਸਰੋਂ ਤੁਹਾਨੂੰ ਪ੍ਰੈਸ ਨੋਟ ਆ ਜਾਏਗਾ ਸੋ ਮੇਰੀ ਇਲਾਕੇ ਦੇ ਨਿਵਾਸੀਆਂ ਨੂੰ ਅਪੀਲ ਹੈ ਕਿ ਵੀ ਉਹ ਇਹਨਾਂ ਜਿਹੜੇ ਮਾੜੇ ਅੰਸਰ ਨੇ ਨਸ਼ੇ ਦੇ ਸਦਾਕਰ ਉਹਨਾਂ ਬਾਰੇ ਲੋਕਲ ਪੁਲਿਸ ਨੂੰ ਸੂਚਿਤ ਕਰਨ ਔਰ ਜਿਹੜੇ ਬੱਚੇ ਇਸ ਤਰ੍ਹਾਂ ਘਰਾਏ ਰਪੇ ਨੇ ਉਹਨਾਂ ਨੂੰ ਵੀ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਕੇ ਨਸ਼ਾ ਛਡਾਊਆਂ 'ਚ ਉਹਨਾਂ ਦੇ ਸਹੀ ਦਾ ਤੇ ਲੈਉਣ ਉਹਨਾਂ ਨਾਲ ਨਸ਼ਾ ਚੜਾਇਆ ਜਾਵੇ। ਥੈਂਕ ਯੂ। ਸਾਹਮਣੇ ਇਹ ਵੀ ਦੱਸਿਆ ਕਿ ਜਿਹੜਾ ਨਸ਼ਾ ਪੀਂਦੇ ਸੀ ਉਹਨਾਂ ਨੂੰ ਵੀ ਨਸ਼ਾ ਦੇ ਦੇ ਕੇ ਤੇ ਵੇਚਣ ਲਈ ਭੇਜਦੇ ਪੰਜ ਕੁੜੀਆਂ 'ਚੋਂ ਇੱਕ ਕੁੜੀ ਉਹਨਾਂ ਨੂੰ ਦਿੱਤੀ ਜਾਂਦੀ ਹੈ। ਤੇ ਮੱਲਾ ਦੀ ਗੱਲ ਕਰੀਏ ਤਾਂ ਮੱਲਾ ਸਬੂਤ ਦੇ ਬਾਅਦ ਲੜਕਿਆਂ ਨੂੰ ਕਾਫੀ ਤਨੀ ਪਛਾਣੀਆਂ ਸਾਹਮਣੇ ਕਰਨਾ ਪੈਂਦਾ। ਤੇ ਆਏ ਦਿਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਰਾਤੀ ਲਗਾਉਂਦਾ ਹੀ ਰਹਿੰਦਾ। ਇਹ ਵਾਕਿਆ ਗੱਲ ਤੁਹਾਡੀ ਠੀਕ ਆ ਪਿਛਲੇ ਕੁਝ ਦਿਨਾਂ ਤੋਂ ਇਹੋ ਜਿਹੀਆਂ ਚੀਜ਼ਾਂ ਨੋਟਿਸ ਚ ਆਈਆਂ ਨੇ। ਸੋ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਬੰਦਾਂ ਨੂੰ ਆਇਡੈਂਟੀਫਾਈ ਕਰਕੇ। ਔਰ ਆਉਣ ਦੇ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ। ਕੋਈ ਕੁਝ ਬਰਾਮਦ ਹੋਇਆ ਜੀ ਸਰਟੀਫਿਕੇਸ਼ਨ ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਵੀ ਇਹ ਜਿਹੜੀ ਸ਼ਾਮ ਤੱਕ ਕਿਉਂਕਿ ਆਪਰੇਸ਼ਨ ਅਲੱਗ-ਅਲੱਗ ਜਗ੍ਹਾ ਚੱਲ ਰਿਹਾ ਸਾਰੀ ਰਿਕਵਰੀ ਸ਼ਾਮ ਨੂੰ ਐਸਐਸਪੀ ਆਫਿਸ ਵੱਲੋਂ ਤੁਹਾਨੂੰ ਜਾਰੀ ਕਰ ਦਿੱਤੀ ਜਾਏਗੀ। ਉਹਨਾਂ ਨਸ਼ਾ ਤੋਦਾ ਕਰਨ ਕੀ ਸੰਦੇਹ ਦਿਨਾ ਚਾਹੋਗੇ ਤਾੜਨਾ ਕੀ ਦਿਨਾ ਕਰਦੇ ਨਸ਼ਾ ਵੇਚਦੇ ਅਜੇ ਘੜਦੋ। ਤਾੜਨਾ ਤੇਈ ਹੈ ਕਿ ਉਹ ਇਸ ਕੰਮ ਤੋਂ ਹਟ ਜਾਣ। ਔਰ ਤਾਂ ਹੀ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ ਆਮ ਜਨਰਲ ਪਬਲਿਕ ਨੂੰ ਕਿ ਵੀ ਉਹ ਜਿਹੜੇ ਇਹੋ ਜਿਹੇ ਮਾੜੇ ਆਨਸਰ ਨੇ ਉਹਨਾਂ ਬਾਰੇ ਆਗੇ ਸਮੇਂ ਸਰੋਨਾਂ ਖਿਲਾਫ ਕਾਰਵਾਈ ਕੀਤੀ ਜਾ ਸਕੋ ਬਾਰਡਰ ਦੀ ਗੱਲ ਕਰੀਏ ਬਾਰਡਰ ਦੇ ਅੰਦਰ ਲੱਗ ਲੱਗੇ ਪਿੰਡ ਨੇ ਉੱਥੇ ਹੀ ਕਾਫੀ ਨਚਾ ਦੇਖਦਾ ਜਦ ਆ ਪਾਕਿਸਤਾਨ ਡਰੋਂ ਰਹੀ ਜਾਂਦਾ ਉੱਥੇ ਕੀ ਅੱਛਾ ਬਾਰਡਰ ਹੈ ਤੇ ਤੁਸੀਂ ਦੇਖ ਹੀ ਰਹੇ ਹੋ ਪਿਛਲੇ ਕਾਫੀ ਸਮੇਂ ਤੋਂ ਡੈਲੀ ਮਜੀਠਾ ਪੁਲਿਸ ਵੱਲੋਂ ਜਿਹੜੇ ਬਾਰਡਰ ਦੇ ਨਾਲ ਡਿਸਟ੍ਰਿਕਟ ਲੱਗਦੇ ਨੇ ਤਰਨਤਾਰਨ ਹੋ ਗਿਆ ਇਵਨ ਫਾਜ਼ਿਲਗਾ ਪੂਰਪੁਰ 에ਰੀਆ ਜਿੱਥੇ ਵੀ ਇਸ ਤਰ੍ਹਾਂ ਦੀ ਡਰੋਂ ਦੀ ਮੂਵਮੈਂਟ ਆਉਂਦੀ ਹੈ ਧਿਆਨ ਚ ਉੱਥੋਂ ਰਿਕਵਰੀ ਹੋ ਰਹੀ ਹੈ ਉਹ ਮੀਆ ਸਾਫ ਔਰ ਪੰਜਾਬ ਪੁਲਿਸ ਸਾਂਝੇ ਤੌਰ ਤੇ ਇਹ ਆਪਰੇਸ਼ਨ ਕਰੀ ਹੈ